ਰਾਜਨੀਤੀ ਜਿਹੜੀ ਦੇਸ਼ ਦੀ ਆ, ਡੈਮੋਕ੍ਰੇਸੀ ਹੈ।
ਜੀ।
ਡੈਮੋਕ੍ਰੇਸੀ ਲੋਕਾਂ ਦੀ ਹੁੰਦੀ ਹੈ, ਸੱਤਾ ਵੀ ਲੋਕਾਂ ਦੀ ਹੁੰਦੀ ਹੈ।
ਜੀ। ਬਿਲਕੁਲ।
ਜਿਹੜਾ ਕੋਈ ਇੱਕ ਨੰਬਰ ਦੀ ਸੀਟ ਤੇ ਬੈਠਾ ਹੈ, ਉਹ ਵੀ ਲੋਕਾਂ ਨੇ ਬਿਠਾਇਆ, ਕੋਈ ਆਪ ਮੁਹਾਰਾ ਨਹੀਂ ਬਹਿੰਦਾ।
ਬਿਲਕੁਲ। ਹੂੰ।
ਮਾਨ ਸਾਹਿਬ ਨੇ ਅੱਜ ਮਤਲਬ ਮੈਜੋਰਟੀ ਜਿਹੜੇ ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ, ਸਾਡੇ ਬਲਾਕ ਸੰਮਤੀ ਮੈਂਬਰ ਸਾਹਿਬਾਨ ਜਿੱਤ ਕੇ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦੀਆਂ ਗੱਲਾਂ ਜ਼ਿਆਦਾ ਸੁਣੀਆਂ ਤੇ ਉਹਨਾਂ ਦੀਆਂ ਗੱਲਾਂ ਹੀ ਕੋਟ ਕੀਤੀਆਂ।
ਜੀ। ਬਿਲਕੁਲ।
ਕਹਿੰਦੇ ਆ ਜਿਹੜੇ ਮੇਰੇ ਸੱਜੇ ਹੱਥ ਇਕਾਨਵੇਂ ਬੈਠੇ ਨੇ, ਬਾਨਵੇਂ ਉਹ ਆਪ ਨੇ, ਕਹਿੰਦੇ ਜਿਹੜੇ ਮੇਰੇ ਸੱਜੇ ਹੱਥ ਇਕਾਨਵੇਂ ਬੈਠੇ ਨੇ, ਇਹਨਾਂ ਨੂੰ ਮੈਂ ਮਤਲਬ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਨੇ ਵੋਟ ਨਹੀਂ ਵੀ ਪਾਈ, ਆਪਾਂ ਉਹਨਾਂ ਦਾ ਵੀ ਸਤਿਕਾਰ ਕਰਨਾ ਹੈ ਤੇ ਉਹਨਾਂ ਦੇ ਲਈ ਵੀ ਕੰਮ ਕਰਨਾ।
ਬਿਲਕੁਲ। ਹੂੰ। ਬਿਲਕੁਲ।
ਤੇ ਜਿਹੜੀ ਨੇਕ ਨੀਤੀ Punjab ਨੂੰ ਸਿੱਧੇ ਰਾਹ ਪਾਉਣ ਦੀ ਮਾਨ ਸਾਹਿਬ ਲੈ ਕੇ ਚੱਲ ਰਹੇ ਆ, ਹਰ ਅਸੀਂ ਜਦੋਂ ਵੀ ਇਕੱਠੇ ਬੈਠਦੇ ਆ ਕਿਸੇ ਮੀਟਿੰਗ, ਪ੍ਰੋਗਰਾਮ, ਕਿਸੇ ਵੀ ਗੱਲਬਾਤ ਦੇ ਵਿੱਚ, ਤਾਂ ਮਾਨ ਸਾਹਿਬ ਦਾ ਇੱਕੋ ਸੁਪਨਾ ਕਿ Punjab ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਉਣਾ ਹੈ।
Punjab ਦੇ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਵਿੱਚ ਜੇਤੂ ਉਮੀਦਵਾਰ ਸੀਗੇ, ਅੱਜ ਉਹਨਾਂ ਨੂੰ ਮਿਲਣ ਦੇ ਲਈ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, Punjab ਦੀ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਪਹੁੰਚਦੇ ਨੇ। ਤੇ ਦੱਸ ਦਈਏ ਕਿ ਇਸ ਦੌਰਾਨ ਜੋ ਕਿ ਗੱਲਬਾਤ ਹੁੰਦੀ ਹੈ, ਖੁੱਲ੍ਹੀ ਗੱਲਬਾਤ ਹੁੰਦੀ ਹੈ ਚੁਣੇ ਗਏ ਉਮੀਦਵਾਰਾਂ ਦੇ ਨਾਲ, ਉਮੀਦਵਾਰ ਆਪਣਾ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਨੇ ਔਰ ਗੱਲਬਾਤ ਕਰਦੇ ਹਾਂ ਅੱਜ ਇਸ ਪੂਰੇ ਪ੍ਰੋਗਰਾਮ ਦੇ ਬਾਰੇ। ਤੇ ਆਮ ਆਦਮੀ ਪਾਰਟੀ ਇਸ ਵਕਤ ਜੋ ਦੂਸਰੇ ਗੇਟ ਦੇ ਵਿੱਚ ਪਹੁੰਚ ਚੁੱਕੀ ਹੈ, ਸਾਡੇ ਨਾਲ ਇਸ ਵਕਤ ਮੌਜੂਦ ਨੇ ਐਡਵੋਕੇਟ ਪਰਮਵੀਰ ਜੀ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਜੋ ਇਹ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਇਹ ਪ੍ਰੋਗਰਾਮ ਆਪਣੇ ਆਪ 'ਚ ਵੱਖ ਤਾਂ ਹੈ ਕਿਉਂਕਿ ਉਮੀਦਵਾਰ ਜਿੱਤ ਕੇ ਆਏ ਨੇ, ਉਹਨਾਂ ਨੂੰ ਮਿਲਣਾ, ਕਿਵੇਂ ਜਿੱਤੇ ਨੇ, ਇਹ ਗੱਲਾਂ ਬਾਤਾਂ ਵੀ ਹੋਈਆਂ ਨੇ। ਖੁਦ ਸੀਐਮ ਮਾਨ ਨੇ ਆਪ ਘੱਟ ਬੋਲੇ ਨੇ, ਲੋਕਾਂ ਨੂੰ ਜ਼ਿਆਦਾ ਸਵਾਲ ਕੀਤੇ, ਲੋਕਾਂ ਦੇ ਜ਼ਿਆਦਾ ਗੱਲਾਂ ਸੁਣੀਆਂ ਨੇ। ਸਰ, ਇਹ ਕਿਵੇਂ ਦਾ ਲੱਗਦਾ ਇਹ ਮਾਹੌਲ ਜੋ ਇਸ ਵਕਤ ਸੂਬੇ ਦੇ ਵਿੱਚ ਜੋ ਇੱਕ ਨਵੇਂ ਤਰੀਕੇ ਦੀ ਰਾਜਨੀਤੀ ਦੇਖਣ ਨੂੰ ਮਿਲ ਰਹੀ ਹੈ?
ਦੇਖੋ, ਰਾਜਨੀਤੀ ਜਿਹੜੀ ਦੇਸ਼ ਦੀ ਆ, ਡੈਮੋਕ੍ਰੇਸੀ ਹੈ।
ਜੀ।
ਡੈਮੋਕ੍ਰੇਸੀ ਲੋਕਾਂ ਦੀ ਹੁੰਦੀ ਹੈ, ਸੱਤਾ ਵੀ ਲੋਕਾਂ ਦੀ ਹੁੰਦੀ ਹੈ।
ਜੀ। ਬਿਲਕੁਲ।
ਜਿਹੜਾ ਕੋਈ ਇੱਕ ਨੰਬਰ ਦੀ ਸੀਟ ਤੇ ਬੈਠਾ ਹੈ, ਉਹ ਵੀ ਲੋਕਾਂ ਨੇ ਬਿਠਾਇਆ, ਕੋਈ ਆਪ ਮੁਹਾਰਾ ਨਹੀਂ ਬਹਿੰਦਾ।
ਬਿਲਕੁਲ।
ਸੋ ਜਿਹੜੀ ਡੈਮੋਕ੍ਰੇਸੀ ਹੈ, ਉਹ 'ਚ ਲੋਕਾਂ ਨੂੰ ਹੀ ਪਹਿਲ ਮਿਲਣੀ ਚਾਹੀਦੀ ਹੈ, ਲੋਕਾਂ ਦੇ ਦਿਲ ਦੀ ਗੱਲ ਨੂੰ ਇੰਪੋਰਟੈਂਸ ਮਿਲਣੀ ਚਾਹੀਦੀ ਹੈ, ਲੋਕਾਂ ਦੀ ਸਾਈਕੀ ਕੀ ਹੈ, ਲੋਕ ਕੀ ਸੋਚਦੇ ਨੇ, ਇੱਕ ਸਰਕਾਰ ਕਿਸ ਤਰ੍ਹਾਂ ਕੰਮ ਕਰੇ, ਉਸ ਤਰ੍ਹਾਂ ਹੀ ਗੱਲ ਹੋਣੀ ਚਾਹੀਦੀ ਹੈ।
ਜੀ। ਜੀ।
ਸੋ ਉਹਦਾ ਇੱਕ ਪ੍ਰਤੱਖ ਸਬੂਤ ਮਾਨ ਸਾਹਿਬ ਨੇ ਅੱਜ ਮਤਲਬ ਮੈਜੋਰਟੀ ਜਿਹੜੇ ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ, ਸਾਡੇ ਬਲਾਕ ਸੰਮਤੀ ਮੈਂਬਰ ਸਾਹਿਬਾਨ ਜਿੱਤ ਕੇ ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦੀਆਂ ਗੱਲਾਂ ਜ਼ਿਆਦਾ ਸੁਣੀਆਂ ਤੇ ਉਹਨਾਂ ਦੀਆਂ ਗੱਲਾਂ ਹੀ ਕੋਟ ਕੀਤੀਆਂ।
ਹੂੰ। ਜੀ। ਬਿਲਕੁਲ।
ਸੋ ਇੱਥੋਂ ਪਤਾ ਲੱਗਦਾ ਕਿ ਮਾਨ ਸਾਹਿਬ Punjab ਦੇ ਬਹੁਤ ਵੱਡੇ ਇੱਕ ਲੋਕ ਲੀਡਰ ਬਣ ਕੇ ਐਮਰਜ ਹੋਏ ਨੇ।
ਜੀ। ਹੂੰ। ਜੀ।
ਤੇ ਜਿਹੜੀ ਦੋ ਹਜ਼ਾਰ ਬਾਈ ਦੀ ਚਾਹੇ ਉਹ ਜਿੱਤ ਸੀ ਤੇ ਚਾਹੇ ਅੱਜ ਲਗਭਗ ਚਾਰ ਸਾਲ ਹੋਣ ਨੂੰ ਆਏ ਨੇ ਸਰਕਾਰ ਦੇ ਕੰਮਕਾਰ ਪੂਰੇ ਕੀਤੇ ਤੇ ਏਡੇ ਵੱਡੇ ਉਸੇ ਤਰੀਕੇ ਦੇ ਨਾਲ ਚੋਣਾਂ ਅਸੀਂ ਜਿੱਤ ਕੇ ਆਏ ਹਾਂ, ਤਾਂ ਇੱਥੋਂ ਪਤਾ ਲੱਗਦਾ ਕਿ ਅੱਜ ਜਿਹੜੇ Punjab ਦਾ ਅਨਡਿਸਪਿਊਟਡ ਤੇ ਲੋਕਾਂ ਦਾ ਲੀਡਰ ਉਹ ਸਰਦਾਰ ਭਗਵੰਤ ਸਿੰਘ ਮਾਨ ਨੇ।
ਜੀ, ਬਿਲਕੁਲ। ਹੂੰ। ਹੂੰ।
ਸੋ ਉਹੀ ਗੱਲਾਂ ਬਾਤਾਂ ਹੋਈਆਂ ਲੋਕਾਂ ਦੇ ਨਾਲ, ਜੋ ਲੋਕਾਂ ਦੇ ਮਨ ਦੀ ਭਾਵਨਾ ਸੀ, ਮਾਨ ਸਾਹਿਬ ਨੇ ਆਪਣੇ ਮਾਈਕ ਤੋਂ ਉਹੀ ਲੋਕਾਂ ਦੇ ਸਨਮੁਖ ਗੱਲਾਂ ਰੱਖੀਆਂ ਨੇ ਤੇ ਵਧਾਈ ਦੇ ਪਾਤਰ ਨੇ ਸਾਡੇ ਮੈਂਬਰ ਸਾਹਿਬਾਨ ਜਿਹੜੇ ਜਿੱਤ ਕੇ ਆਏ ਨੇ।
ਬਿਲਕੁਲ। ਹੂੰ।
ਤੇ ਹੁਣ ਜਿਹੜਾ Punjab ਦਾ ਖੇਤਰ ਹੈ, ਪੇਂਡੂ ਖੇਤਰ ਹੈ, ਉੱਥੇ ਜਿਹੜਾ ਲਗਾਤਾਰ ਡਿਵੈਲਪਮੈਂਟ ਦਾ ਜਿਹੜਾ ਕੰਮ ਹੈ ਉਹ ਚੱਲੂਗਾ।
ਜੀ।
ਤੇ ਉਮੀਦ ਕਰਦੇ ਹਾਂ ਕਿ Punjab ਹੈ ਜਿਹੜਾ ਉਹ ਸਹੀ ਰਸਤੇ ਤੇ, ਜਿਸ ਤਰੀਕੇ ਮਾਨ ਸਾਹਿਬ ਆਪਣਾ ਹਿੰਮਤ ਲਾ ਰਹੇ ਨੇ, ਆਪਣਾ ਵਿਜ਼ਨ ਯੂਜ਼ ਕਰ ਰਹੇ ਨੇ ਤੇ ਸਾਥੀ ਐਮਐਲਏ ਸਾਹਿਬਾਨ ਨੇ, ਮੰਤਰੀ ਸਾਹਿਬਾਨ ਨੇ, ਤੇ ਉਹਨਾਂ ਦੇ ਨਾਲ ਹੁਣ ਅਗਲੀ ਕਤਾਰ 'ਚ ਜੁੜ ਕੇ ਜ਼ਿਲ੍ਹਾ ਪਰਿਸ਼ਦ ਮੈਂਬਰ ਤੇ ਬਲਾਕ ਸੰਮਤੀ ਮੈਂਬਰ ਸਾਹਿਬਾਨ ਅਗਲਾ ਕੰਮ ਸੰਭਾਲਣਗੇ।
ਜੀ, ਸੋ ਧੰਨਵਾਦ ਕਰਨ ਦੇ ਲਈ ਅੱਜ ਬੁਲਾਇਆ ਸੀ, ਮੁਲਾਕਾਤ ਲਈ ਬੁਲਾਇਆ ਸੀ, ਪਰ ਸ਼ੁਰੂਆਤ ਹੁੰਦੀ ਹੈ ਜੋ ਆਮ ਆਦਮੀ ਪਾਰਟੀ Punjab ਦੇ ਪ੍ਰਧਾਨ ਨੇ ਅਮਨ ਅਰੋੜਾ ਜੀ, ਸ਼ੁਰੂਆਤ ਕਰਦੇ ਨੇ ਕਿ ਤੁਸੀਂ ਚੁਣ ਕੇ ਆਏ ਹੋ ਬੇਸ਼ੱਕ ਦੀ ਆਮ ਆਦਮੀ ਪਾਰਟੀ ਤੋਂ, ਪਰ ਹੁਣ ਤੁਸੀਂ ਸਿਰਫ ਆਮ ਆਦਮੀ ਪਾਰਟੀ ਦੇ ਉਮੀਦਵਾਰ ਨਹੀਂ ਹੋ, ਆਮ ਆਦਮੀ ਪਾਰਟੀ ਦੇ ਜੇਤੂ ਨਹੀਂ ਹੋ, ਤੁਸੀਂ ਲੋਕਾਂ ਲਈ ਕੰਮ ਕਰਨਾ ਵਾ। ਸਭ ਤੋਂ ਪਹਿਲੀ ਗੱਲ ਇਹ ਕਹਿ ਦਿੱਤੀ ਜਾਂਦੀ ਹੈ, ਇਸ ਗੱਲ ਬਾਰੇ ਕਿਵੇਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਰਾਜਨੀਤੀ ਹੁੰਦੀ ਹੈ ਪਾਰਟੀਵਾਦ ਨੂੰ ਲੈ ਕੇ, ਦੂਜੇ ਪਾਸੇ ਆਉਂਦੇ ਹੀ ਸਭ ਤੋਂ ਪਹਿਲੀ ਗੱਲ ਕਹੀ ਜਾਂਦੀ ਹੈ ਕਿ ਪਾਰਟੀਬਾਜ਼ੀ ਹੁਣ ਛੱਡ ਦਿਓ, ਹੁਣ ਤੁਸੀਂ ਉਮੀਦਵਾਰ ਜੇਤੂ ਹੋ, ਹੁਣ ਤੁਸੀਂ ਜਿੱਤ ਚੁੱਕੇ ਹੋ, ਹੁਣ ਲੋਕਾਂ ਲਈ ਕੰਮ ਕਰਨਾ ਵਾ।
ਦੇਖੋ, ਇੱਕ ਗੱਲ ਬੜੀ ਅੰਡਰਸਟੈਂਡਿੰਗ ਦੀ ਹੈ ਡੈਮੋਕ੍ਰੇਸੀ ਦੇ ਅੰਦਰ ਕਿ ਅਸੀਂ ਚੇਂਜ ਆਫ ਪੋਲਿਟਿਕਸ ਦੀ ਹਮੇਸ਼ਾ ਗੱਲ ਕਰਦੇ ਰਹੇ ਹਾਂ।
ਹੂੰ ਜੀ
ਜਿਹੜੀ ਸਾਡੀ ਆਈਡੀਓਲੋਜੀ ਹੈ, ਇੱਕ ਨਵੀਂ ਤਰੀਕੇ ਦੀ ਪਾਲਿਸੀ, ਨਵੀਂ ਤਰੀਕੇ ਦੀ ਰਾਜਨੀਤੀ ਅਸੀਂ ਕਰਦੇ ਹਾਂ। ਉਹਦੇ 'ਚ ਇਹ ਆ ਵੀ ਲੋਕਾਂ ਦੇ ਵਿੱਚ ਧੜੇ ਨਹੀਂ ਬਣਾਉਣੇ, ਲੋਕਾਂ ਨੂੰ ਆਪਸ 'ਚ ਲੜਾਉਣਾ ਨਹੀਂ ਹੈ।
ਹੂੰ ਹੂੰ
ਵੋਟਾਂ ਦੇ ਦਿਨ ਤੱਕ ਜਿਹੜੇ ਮਸਲੇ ਇਹੋ ਜਿਹੇ ਲੋਕਾਂ ਦੇ ਆਪਸ 'ਚ ਬਣ ਜਾਂਦੇ ਨੇ, ਜਿਹੜੀਆਂ ਰਵਾਇਤੀ ਪਾਰਟੀਆਂ ਨੇ ਹੁਣ ਤੱਕ ਪਾੜਾ ਪਵਾ ਕੇ ਰੱਖਿਆ ਲੋਕਾਂ ਦੇ ਵਿੱਚ, ਉਹ ਵੋਟਾਂ ਦੇ ਦਿਨ ਤੱਕ ਵੋਟ ਪਾਉਣ ਲਈ, ਵੋਟ ਖਰੀਦਣ ਲਈ, ਵੋਟ ਇੱਧਰ ਉੱਧਰ ਕਰਨ ਲਈ, ਮਤਲਬ ਸਕੇ ਭਰਾ ਅੱਡ ਅੱਡ ਕਰਤੇ ਸਰਪੰਚੀਆਂ ਲਈ, ਪਿਓ ਪੁੱਤ ਲੜਾਤੇ, ਠੀਕ ਹੈ, ਮਤਲਬ ਬਹੁਤ ਮਤਲਬ Punjab ਨੇ ਸਿਹਾ ਹੈ।
ਹੂੰ ਹੂੰ
ਤੇ ਉਹ ਵੋਟਾਂ ਇੱਕ ਦਿਨ ਪੈਂਦੀਆਂ ਤੇ ਕਈ ਕਈ ਸਾਲ ਉਹ ਕਚਹਿਰੀਆਂ 'ਚ ਕੱਢਦੇ ਰਹੇ ਆ ਹੁਣ ਤੱਕ।
ਹੂੰ ਭੁਗਤਣੇ ਪੈਂਦੇ ਨੇ ਜੀ।
ਸੋ ਅਸੀਂ ਮਾਨ ਸਾਹਿਬ ਨੇ ਵੀ ਇਹੀ ਗੱਲ ਕਹੀ ਆ ਕਿ ਭਾਈਚਾਰਾ ਕਾਇਮ ਰੱਖਿਓ।
ਹੂੰ
ਅਮਨ ਅਰੋੜਾ ਜੀ ਨੂੰ ਤੁਸੀਂ ਕੋਟ ਕੀਤਾ ਤਾਂ ਅਮਨ ਅਰੋੜਾ ਸਾਹਿਬ ਸਾਡੇ ਮਾਣਯੋਗ ਕੈਬਨਿਟ ਮੰਤਰੀ ਤੇ Punjab ਦੇ ਪ੍ਰਧਾਨ ਨੇ। ਅਮਨ ਸਰ ਨੇ ਬਹੁਤ ਸੁਹਿਰਦ ਜਿਹੜੀ ਗੱਲ ਹੈ ਉਹ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਜਿਨ੍ਹਾਂ ਨੇ ਤੁਹਾਨੂੰ ਫਰਜ਼ ਕਰ ਲਓ ਜ਼ਿਲ੍ਹਾ ਪਰਿਸ਼ਦ ਮੈਂਬਰ ਨੂੰ ਚਾਰ ਪਿੰਡ ਪੈਂਦੇ ਸੀ, ਉਹ ਚਾਰ ਪਿੰਡਾਂ 'ਚ ਫਰਜ਼ ਕਰ ਲਓ ਅੱਠ ਹਜ਼ਾਰ ਵੋਟ ਸੀ, ਤਿੰਨ ਹਜ਼ਾਰ ਵੋਟਾਂ ਨੇ ਚੁਣ ਲਿਆ, ਤੇ ਜਿਹੜੇ ਪੰਜ ਹਜ਼ਾਰ ਵੋਟਰ ਡਿਵਾਈਡ ਹੋ ਗਿਆ ਵੱਖ-ਵੱਖ ਪਾਰਟੀਆਂ ਨੂੰ ਕਿਹਾ, ਅਲਟੀਮੇਟਲੀ ਉਸ ਮੈਂਬਰ ਨੇ ਕੰਮ ਤਾਂ ਉਹਨਾਂ ਲਈ ਵੀ ਕਰਨਾ ਨਾ, ਸੋ ਤਿੰਨ ਹਜ਼ਾਰ ਲਈ ਨਹੀਂ ਕਰਨਾ, ਉਹ ਅੱਠ ਹਜ਼ਾਰ ਲਈ ਕਰਨਾ।
ਹੂੰ ਬਿਲਕੁਲ ਹੂੰ ਜੀ, ਸਭ ਲਈ ਕਰਨਾ, ਬਿਲਕੁਲ।
ਸੋ ਇੱਕ ਜਿਹੜਾ ਵਾਈਡਰ ਤੇ ਬਹੁਤ ਸਿਆਣੇ ਲੀਡਰ ਦਾ ਸਬੂਤ ਅਮਨ ਅਰੋੜਾ ਸਾਹਿਬ ਨੇ ਦਿੱਤਾ ਇਹ ਗੱਲ ਕਰਕੇ।
ਹੂੰ
ਤੇ ਇਹੀ ਤਾਂ ਅਸੀਂ ਚਾਹੁੰਦੇ ਹਾਂ ਰਵਾਇਤੀ ਪੋਲਿਟਿਕਸ ਤੋਂ ਹਟ ਕੇ।
ਬਿਲਕੁਲ
ਜੇ ਕੋਈ ਹੋਰ ਇੱਥੇ ਅਕਾਲੀਆਂ ਕਾਂਗਰਸੀਆਂ ਦੀ ਸਟੇਜ ਹੁੰਦੀ, ਇੱਥੋਂ ਕਹਿਣਾ ਹੁਣ ਚੱਕ ਦਿਓ ਫੱਟੇ, ਤੁਸੀਂ ਜਿੱਤ ਕੇ ਆ ਗਏ, ਠੀਕ ਹੈ, ਬੂੰਦੀਆਂ ਉਡਾ ਦਿਓ, ਦਿਸ ਦੈਟ ਕਰ ਦਿਓ, ਕੀ ਕੁਛ ਬੋਲਦੇ ਰਹੇ ਆ, ਆਪਾਂ ਸੁਣਦੇ ਹੀ ਰਹੇ ਆ, ਤੁਸੀਂ ਵੀ ਇੱਥੇ ਸੀ, ਅਸੀਂ ਵੀ ਇੱਥੇ ਸੀ।
ਹੂੰ ਹੂੰ
ਪਰ ਇਹ ਜਿਹੜੀ ਆਪਸ 'ਚ ਪਿਆਰ ਦੀ ਸਾਂਝ ਦੀ, ਇਤਫਾਕ ਦੀ ਗੱਲ ਹੈ, ਉਹ ਸਾਡੇ ਲੀਡਰ ਨੇ ਕੀਤੀ ਹੈ ਤੇ ਇਹੀ ਹੋਣਾ ਚਾਹੀਦਾ। Punjab ਤਾਂ ਪਿਆਰ ਆਪਸੀ ਸਾਂਝ ਤੋਂ ਹੀ ਜਾਣਿਆ ਜਾਂਦਾ।
ਜੀ ਬਿਲਕੁਲ
ਸੋ ਅਸੀਂ ਜਿਨ੍ਹਾਂ ਲੋਕਾਂ ਨੇ ਵੋਟਾਂ ਨਹੀਂ ਵੀ ਪਾਈਆਂ, ਕੰਮ ਤਾਂ ਉਹਨਾਂ ਲਈ ਵੀ ਕਰਨਾ।
ਬਿਲਕੁਲ
ਜਿਸ ਦਿਨ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਨੇ ਖਟਕੜ ਕਲਾਂ ਸਹੁੰ ਚੱਕੀ ਸੀ, ਉਦੋਂ ਵੀ ਇਹੀ ਕਿਹਾ ਸੀ, ਐ ਕਹਿੰਦੇ ਆ ਜਿਹੜੇ ਮੇਰੇ ਸੱਜੇ ਹੱਥ ਇਕਾਨਵੇਂ ਬੈਠੇ ਨੇ, ਬਾਨਵੇਂ ਉਹ ਆਪ ਨੇ, ਕਹਿੰਦੇ ਜਿਹੜੇ ਮੇਰੇ ਸੱਜੇ ਹੱਥ ਇਕਾਨਵੇਂ ਬੈਠੇ ਨੇ, ਇਹਨਾਂ ਨੂੰ ਮੈਂ ਮਤਲਬ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਨੇ ਵੋਟ ਨਹੀਂ ਵੀ ਪਾਈ, ਆਪਾਂ ਉਹਨਾਂ ਦਾ ਵੀ ਸਤਿਕਾਰ ਕਰਨਾ ਹੈ ਤੇ ਉਹਨਾਂ ਦੇ ਲਈ ਵੀ ਕੰਮ ਕਰਨਾ ਹੈ।
ਹੂੰ ਬਿਲਕੁਲ ਹੂੰ ਹੂੰ
ਸੋ ਸਾਡੀ ਪਾਰਟੀ ਦੀ ਸੋਚ ਹੀ ਇਹ ਹੈ।
ਜੀ, ਬਹੁਤ ਸਾਰੇ ਉਮੀਦਵਾਰ ਅਜਿਹੇ ਸੀਗੇ ਜੋ ਜੇਤੂ ਨੇ, ਹੁਣ ਤਾਂ ਮੈਂਬਰ ਸਾਹਿਬਾਨ ਸੀਗੇ, ਉਹ ਉਹਨਾਂ ਨੇ ਕਹਿਣਾ ਸੀ ਕਿ ਜਿੱਤੇ ਤਾਂ ਕਾਂਗਰਸ ਪਾਰਟੀ ਤੋਂ ਜਾਂ ਕਿਸੇ ਹੋਰ ਪਾਰਟੀ ਤੋਂ ਸੀਗੇ, ਪਰ ਆਪਣੀ ਮਰਜ਼ੀ ਦੇ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ ਵਾ ਕੰਮ ਨੂੰ ਦੇਖਦਿਆਂ ਹੋਇਆ। ਇਹ ਬਦਲਾਵ ਕਿਹੋ ਜਿਹਾ ਲੱਗਦਾ ਵਾ ਕਿ ਇਹ ਲੋਕਾਂ ਨੂੰ ਖਿੱਚ ਕੇ ਨਹੀਂ ਲਿਆਉਣਾ ਪੈਂਦਾ, ਲੋਕ ਆਪ ਮੌਜੂਦਾ ਪਾਰਟੀ 'ਚ ਜਿੱਤ ਕੇ ਵੀ ਆਮ ਆਦਮੀ ਪਾਰਟੀ ਨੂੰ ਚੁਣ ਰਹੇ ਨੇ?
ਦੇਖੋ, ਸਾਡੀ ਕਈ ਪੱਧਰਾਂ ਤੇ ਗੱਲ ਹੋਈ ਸੀ, ਤਾਂ ਕੁਝ ਜ਼ਿਲ੍ਹਿਆਂ 'ਚੋਂ ਸਾਨੂੰ ਇਹੋ ਜਿਹੀ ਗੱਲਬਾਤ ਸੁਣਨ ਨੂੰ ਮਿਲੀ ਕਿ ਇੱਕ ਪਾਰਟਿਕੂਲਰ ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬ ਨੇ ਜਾਂ ਬਲਾਕ ਸੰਮਤੀ ਮੈਂਬਰ ਸਾਹਿਬ ਨੇ ਅਪਰੋਚ ਕੀਤਾ ਕਿ ਮੈਂ ਸ਼ਾਮਲ ਹੋਣਾ, ਮੈਂ ਕੰਮ ਕਰਾਉਣੇ ਚਾਹੁੰਦਾ, ਤਾਂ ਅਸੀਂ ਉਹਨਾਂ ਦਾ welcome ਕੀਤਾ ਤੇ ਉਹਨਾਂ ਦੀ ਉਹ ਮਰਜ਼ੀ ਹੈ, ਆਪ ਮੁਹਾਰੇ ਆ ਰਹੇ ਨੇ, ਕੋਈ ਕਿਸੇ ਤੇ ਦਬਾਅ ਨਹੀਂ ਹੈ, ਕੋਈ ਕਿਸੇ ਨੂੰ ਕਿਹਾ ਨਹੀਂ ਕਿ ਵੀ ਇੱਧਰ ਆਓ ਤਾਂ ਤੁਹਾਡੇ ਕੰਮ ਹੋਣਗੇ।
ਹੂੰ ਆਪ ਆ ਰਹੇ ਜੀ। ਹੂੰ
ਨੋ, ਉਹਨਾਂ ਨੇ ਜੋ ਸਰਕਾਰ ਦੇ ਚਾਰ ਸਾਲ ਦੇ ਕੰਮ ਹੈ ਉੱਤੇ ਮੋਹਰ ਲਾਈ ਹੈ, ਜਿਸ ਵਿਜ਼ਨ ਨਾਲ ਮਾਨ ਸਾਹਿਬ ਚੱਲ ਰਿਹਾ ਉੱਤੇ ਮੋਹਰ ਲਾਈ ਹੈ, ਤੇ ਜਿਹੜੀ ਨੇਕ ਨੀਤੀ Punjab ਨੂੰ ਸਿੱਧੇ ਰਾਹ ਪਾਉਣ ਦੀ ਮਾਨ ਸਾਹਿਬ ਲੈ ਕੇ ਚੱਲ ਰਹੇ ਆ। ਹਰ ਅਸੀਂ ਜਦੋਂ ਵੀ ਇਕੱਠੇ ਬੈਠਦੇ ਆ ਕਿਸੇ ਮੀਟਿੰਗ, ਪ੍ਰੋਗਰਾਮ, ਕਿਸੇ ਵੀ ਗੱਲਬਾਤ ਦੇ ਵਿੱਚ, ਤਾਂ ਮਾਨ ਸਾਹਿਬ ਦਾ ਇੱਕੋ ਸੁਪਨਾ ਕਿ Punjab ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾਉਣਾ ਹੈ। ਮਲਟੀਪਲ ਕੰਮ ਹੈ, ਹੁਣ ਜੇ ਮੈਂ ਮਤਲਬ ਉਹ ਕੰਮਾਂ ਨੂੰ ਗਿਣਾਉਣ ਲੱਗੂੰਗਾ ਤਾਂ ਬੜਾ ਸਮਾਂ ਲੱਗ ਜੂ, ਪਰ ਅਸੀਂ ਸਿੱਖਿਆ ਤੇ ਬਹੁਤ ਅੱਛਾ ਕੰਮ ਕੀਤਾ, ਅਸੀਂ ਮੈਡੀਕਲ ਔਰ ਹੈਲਥ ਤੇ ਬਹੁਤ ਅੱਛਾ ਕੰਮ ਕੀਤਾ। ਹੁਣ ਜਿਹੜੀ ਬੀਮਾ ਯੋਜਨਾ ਦਸ ਲੱਖ ਦੀ ਇੱਕ ਇੱਕ ਪਰਿਵਾਰ Punjab ਦੇ ਨੂੰ ਮਿਲੂਗੀ, ਉਹ ਵੀ ਥੋੜੇ ਦਿਨਾਂ 'ਚ ਲਾਗੂ ਹੋ ਜੂਗੀ, ਉੱਤੇ ਅਸੀਂ ਹੋਮਵਰਕ ਸਾਰਾ ਕੰਪਲੀਟ ਕਰ ਚੁੱਕੇ ਹਾਂ।
ਜੀ ਬਿਲਕੁਲ
ਫਿਰ ਚਾਹੇ ਪਿੰਡਾਂ ਦੇ ਵਿੱਚ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਹੋਵੇ, ਅਸੀਂ ਅਗਰੇਰੀਅਨ ਸਟੇਜ ਹੈ ਸਟੇਟ ਹੈ, ਅਸੀਂ ਐਗਰੀਕਲਚਰ ਸਟੇਟ ਹੈ, ਤੇ ਜੇ ਸਾਡੇ ਖੇਤ ਹੀ ਰਾਈਟ ਮੈਨਰ 'ਚ ਨਹੀਂ ਕੰਮ ਕਰ ਰਿਹਾ, ਐਗਰੀਕਲਚਰ ਹੀ ਸਾਡਾ ਰਾਈਟ ਨਹੀਂ ਚੱਲ ਰਿਹਾ, ਤਾਂ ਸਾਡਾ ਰੈਵਨਿਊ ਖਰਾਬ ਹੁੰਦਾ।
ਹੂੰ
ਤਾਂ ਟੇਲਾਂ ਤੱਕ ਪਾਣੀ ਪਹੁੰਚਾਇਆ ਇਸ ਸਰਕਾਰ ਨੇ, ਤੁਸੀਂ ਦੇਖਿਆ ਹੋਣੀ ਨਾ ਵੀਡੀਓ, ਚਾਲੀ ਸਾਲ ਬਾਅਦ ਪਾਣੀ ਪਹੁੰਚਿਆ ਜੀ, ਤੀਹ ਸਾਲ ਬਾਅਦ ਪਾਣੀ ਪਹੁੰਚਿਆ ਜੀ।
ਬਿਲਕੁਲ ਬਿਲਕੁਲ ਜੀ।
ਸੋ ਇੱਕ ਬਹੁਤ ਵੱਡੀ ਪ੍ਰਾਪਤੀ ਹੈ।
ਹੂੰ
ਉਸ ਤੋਂ ਬਾਅਦ ਪਿੰਡਾਂ 'ਚ ਤੁਸੀਂ ਜਾ ਕੇ ਪੁੱਛੋ, ਉਹ ਕਹਿੰਦੇ ਵੀ ਰਾਤ ਦੀ ਬਾਰੀ ਵਾਲਾ ਕੰਮ ਹੀ ਖਤਮ ਹੋ ਗਿਆ।
ਹੂੰ ਜੀ।
ਠੀਕ ਹੈ ਜੀ, ਸੁਖੀ ਨੇ। ਜਿਹੜੇ ਸਾਡਾ ਕਮਜ਼ੋਰ ਵਰਗ ਹੈ, ਮੱਧਮ ਵਰਗ ਹੈ, ਉਹਨਾਂ ਦੇ ਲਈ ਬਹੁਤ ਵੱਡੇ ਪੱਧਰ ਤੇ ਕੰਮ ਕੀਤਾ, ਚਾਹੇ ਬਿਜਲੀ ਮੁਫਤ ਹੈ, ਸਿਹਤ ਸਹੂਲਤ ਮੁਫਤ ਹੈ, ਐਜੂਕੇਸ਼ਨ ਮੁਫਤ ਹੈ, ਤਾਂ ਉਹ ਪਰਿਵਾਰਾਂ ਦਾ ਪੈਸਾ ਬਚਦਾ ਹੈ।
ਹੂੰ ਹੂੰ ਜੀ ਜੀ ਹੂੰ
ਉਹ ਵਿਚਾਰੇ ਜਿਹੜੀ ਨੇਕ ਤੇ ਮਿਹਨਤ ਦੀ ਕਮਾਈ, ਖੂਨ ਪਸੀਨੇ ਦੀ ਕਮਾਈ, ਜਦੋਂ ਚਾਰ ਛਿੱਲਰ ਬਚ ਜਾਂਦੇ ਆ ਜੇਬ 'ਚ ਤਾਂ ਉਹਦਾ ਸਹਾਰਾ ਹੁੰਦਾ ਹੈ, ਕਿਸੇ ਹੋਰ ਆਹਰ ਲੱਗ ਜਾਂਦੇ ਆ।
ਜੀ ਬਿਲਕੁਲ
ਸੋ ਇਸ ਇਹ ਸਾਡੀ ਲੋਕ ਭਲਾਈ ਲਈ ਹੀ ਸਰਕਾਰ ਬਣਦੀ ਹੈ ਨਾ, ਆਪਣੇ ਬਿਜ਼ਨਸ ਖੜੇ ਕਰਨ ਲਈ ਨਹੀਂ ਬਣਦੀ ਸਰਕਾਰ, ਆਪਣੇ ਬਿਜ਼ਨਸ ਦੇ ਹਿੱਸਿਆਂ 'ਚ ਕਿਸੇ ਨਾਲ ਕੰਮ ਪਾਉਣ ਲਈ ਨਹੀਂ, ਆਪਣੇ ਹੋਟਲ ਖੜੇ ਕਰਨ ਲਈ ਨਹੀਂ ਸਰਕਾਰ ਬਣਦੀ।
ਜੀ ਜੀ ਬਿਲਕੁਲ ਜੀ।
ਜਿਹੜਾ ਬੰਦਾ ਇਸ ਸੋਚ, Punjab ਇਹ ਗੱਲ ਸਮਝ ਚੁੱਕਿਆ, Punjab ਵਿੱਚੋਂ ਮਾਰ ਖਾ ਚੁੱਕਿਆ, ਡਿੱਗ ਚੁੱਕਿਆ, ਟੁੱਟ ਚੁੱਕਿਆ, ਖਰਾਬ ਹੋ ਚੁੱਕਿਆ, ਤਾਂ Punjab ਨੂੰ ਪਤਾ ਹੈ ਕਿ ਉਸ ਆਗੂ ਨੂੰ ਚੁਣਨਾ ਜਿਹੜਾ ਇਹ ਨਹੀਂ ਸੋਚੂ ਮੈਂ ਹੁਣ ਪੰਜ ਸਟਾਰ ਜਾਂ ਸੱਤ ਸਟਾਰ ਹੋਟਲ ਬਣਾ ਲਾਂ, ਉਸ ਆਗੂ ਨੂੰ ਨਹੀਂ ਚੁਣਨਾ ਜਿਹੜਾ ਆਪਣੇ ਇੱਥੇ ਵੱਡੇ ਵੱਡੇ ਰਿਜ਼ੋਰਟ ਬਣਾਊਗਾ, ਉਸ ਆਗੂ ਨੂੰ ਨਹੀਂ ਚੁਣਨਾ ਜਿਹੜਾ ਇਹ 'ਚੋਂ ਆਪਣਾ ਬਿਜ਼ਨਸ ਖੜਾ ਕਰੂਗਾ, ਰਾਈਟ, ਆਪਣੀਆਂ ਬੱਸਾਂ ਪਾ ਲੂਗਾ, ਆਪਣੀਆਂ ਜਾਇਦਾਦਾਂ ਬਣਾ ਲੂਗਾ।
ਹੂੰ ਹੂੰ ਹੂੰ
Punjab ਹੁਣ ਉਸ ਲੋਕਾਂ ਨੂੰ ਚੁਣੂਗਾ ਜਿਹੜਾ ਆਪਣੇ ਆਪ 'ਚ ਉੱਠਿਆ, ਇੱਕ ਮਾਸਟਰ ਦਾ ਮੁੰਡਾ ਬਣਿਆ ਸੀਐਮ, ਕਰ ਰਿਹਾ ਨਾ ਕੰਮ।
ਬਿਲਕੁਲ
ਸੋ ਇਹ ਲੋਕਾਂ ਦੀ ਸੋਚ ਹੈ ਤੇ ਲੋਕਾਂ ਤੇ ਉਹੀ ਲਾਗੂ ਹੋ ਰਿਹਾ ਜੋ ਲੋਕ ਚਾਹੁੰਦੇ ਨੇ।
ਹੂੰ
ਇਹ ਨਹੀਂ ਕਿ ਅਸੀਂ ਘਰੇ ਸੋਚ ਲਿਆ ਡਰਾਇੰਗ ਰੂਮ 'ਚ ਬੈਠ ਕੇ ਲਓ ਵੀ ਸਵੇਰੇ ਆਹ ਹੁਕਮ ਜਾਰੀ, ਨਹੀਂ।
ਜੋ ਲੋਕ ਚਾਹੁੰਦੇ ਆ। ਕਈ ਇਹ ਪਹਿਲੀ ਉਹੋ ਜਿਹੀ ਸੁਹਿਰਦ ਸਰਕਾਰ ਹੈ, ਇੱਕ ਦੋ ਫੈਸਲੇ ਇਹੋ ਜਿਹੇ ਹੋਏ, ਲੋਕਾਂ ਨੂੰ ਲੱਗਾ ਕਿ ਨਹੀਂ ਇਹ ਕਰਨਾ ਚਾਹੀਦਾ। ਲੈਂਡ ਪੂਲਿੰਗ ਦੀ ਗੱਲ ਕਰ ਲਓ, ਠੀਕ ਹੈ, ਹਾਲਾਂਕਿ ਉਹ ਗੱਲ ਮੁੱਕ ਚੁੱਕੀ ਹੈ, ਪਰ ਜਦੋਂ ਲੋਕ ਸੋਚਦੇ ਹੈ ਕਿ ਯਾਰ ਸਰਕਾਰ ਨੇ ਇੱਕ ਗੱਲ ਉੱਠੀ ਕਿ ਨਹੀਂ, ਲੋਕਾਂ ਨੂੰ ਇਹ ਨਹੀਂ ਜਚੀ, ਤਾਂ ਵਾਪਸ ਕੀ ਵੱਡੀ ਪ੍ਰੋਬਲਮ ਹੈ? ਈਗੋ ਥੋੜੀ ਹੈ ਕੋਈ, ਇਹ ਥੋੜੀ ਹੈ।
ਹੂੰ
ਜੋ ਲੋਕ ਨਹੀਂ ਚਾਹੁੰਦੇ ਉਹ ਨਹੀਂ ਹੋਊਗਾ, ਜੋ ਲੋਕ ਚਾਹੁੰਦੇ ਉਹ ਡੈਫੀਨਿਟਲੀ ਹੋਊਗਾ। ਸੋ ਇਸ ਤਰ੍ਹਾਂ ਸਾਡੀ ਸਰਕਾਰ ਦਾ ਕੰਮ ਕਰਨ ਦਾ ਤਰੀਕਾ ਇਹ ਹੈ।
ਹੂੰ ਜੀ। ਸੋ ਇੱਕ ਬਾਕੀ ਗੱਲਬਾਤ ਸਾਰੀ ਹੋ ਗਈ ਹੈ, ਪਰ ਇੱਕ ਨਾ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ, ਬਹੁਤ ਹਾਈਲਾਈਟ ਹੋਈ ਹੈ, ਕਿਉਂਕਿ ਹੋਰਨਾਂ ਸੂਬਿਆਂ 'ਚ ਕਦੇ ਇੱਦਾਂ ਦਾ ਨਹੀਂ ਸੁਣਿਆ, Punjab ਦੇ ਵਿੱਚ ਪਹਿਲਾਂ ਕਦੇ ਇੱਦਾਂ ਦਾ ਨਹੀਂ ਹੋਇਆ। ਔਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਕਾਮਯਾਬੀ ਵੀ ਅਕਸਰ ਸੀਐਮ ਮਾਨ ਦੱਸਦੇ ਰਹਿੰਦੇ ਨੇ, ਪੁਲਿਸ ਪ੍ਰਸ਼ਾਸਨ ਦੱਸਦਾ ਰਹਿੰਦਾ ਵਾ। ਹੁਣ ਉਸ ਦਾ ਦੂਸਰਾ ਪੜਾਅ ਸ਼ੁਰੂ ਹੋ ਗਿਆ ਵਾ, ਦੂਸਰੇ ਪੜਾਅ ਦੇ ਵਿੱਚ ਹੁਣ ਕੀ ਕੁਝ ਹੋਣ ਜਾ ਰਿਹਾ ਵਾ, ਇਹ ਜ਼ਰੂਰ ਦੱਸ ਦਿਓ।
ਦੇਖੋ, ਪਿੰਡਾਂ ਦੇ ਵਿੱਚ ਅਸੀਂ ਯੂਥ ਕਲੱਬਸ ਬਣਾਈਆਂ ਨੇ।
ਹੂੰ
ਪਿੰਡਾਂ ਦੇ ਵਿੱਚ ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਬਹੁਤ ਸਾਰੇ ਮੈਂਬਰ ਸਹਿਬਾਨ ਲਏ ਨੇ।
ਜੀ
ਉਹ 'ਚ ਦੋ ਚੀਜ਼ਾਂ ਨੇ। ਇੱਕ ਤਾਂ ਸਭ ਤੋਂ ਵੱਡਾ ਆਈਡੀਆ ਸੀਗਾ ਕਿ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਯੂਥ ਚੈਨਲਾਈਜ਼ ਹੋਵੇ, ਸਰਕਾਰੀ ਨੌਕਰੀਆਂ।
ਜੀ।
ਦੂਸਰੀ ਗੱਲ ਸੀ ਕਿ Punjab 'ਚ ਵੱਧ ਤੋਂ ਵੱਧ ਇੰਡਸਟਰੀ ਲਿਆਂਦੀ ਜਾਵੇ, ਇਨਵੈਸਟਮੈਂਟ ਕੀਤੀ ਜਾਵੇ ਤਾਂ ਕਿ ਪ੍ਰਾਈਵੇਟ ਨੌਕਰੀਆਂ ਜਨਰੇਟ ਹੋਣ। ਅਸੀਂ ਉੱਤੇ ਵੀ ਬਹੁਤ ਜ਼ੋਰ ਦੀ ਲੱਗੇ ਹੋਏ ਹਾਂ।
ਬਿਲਕੁਲ
ਸ਼੍ਰੀ ਸੰਜੀਵ ਅਰੋੜਾ ਜੀ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸਾਹਿਬ ਉੱਤੇ ਲੱਗੇ ਹੋਏ ਆ। ਬਹੁਤ ਚੰਗੀ ਇਨਵੈਸਟਮੈਂਟ Punjab 'ਚ ਆ ਰਹੀ ਹੈ।
ਜੀ।
ਟਾਟਾ ਦਾ ਦੇਸ਼ ਦਾ ਸਭ ਤੋਂ ਵੱਡਾ ਦੂਜਾ ਪਲਾਂਟ ਛੱਬੀ ਸੌ ਕਰੋੜ ਦਾ ਲੁਧਿਆਣੇ ਧਨਾਂਸੂ ਲੱਗ ਰਿਹਾ, ਗ੍ਰੀਨ ਪ੍ਰੋਜੈਕਟ ਹੈ ਉਹ, ਠੀਕ ਹੈ।
ਹੂੰ ਬਿਲਕੁਲ। ਹੂੰ
ਹੁਣ ਉਸ ਤੋਂ ਬਾਅਦ ਗੱਲ ਇਹ ਸੀ ਕਿ ਨੌਜਵਾਨ ਨੂੰ ਨੌਕਰੀ ਦੇਤੀ, ਉਹਨਾਂ ਨੂੰ ਸਹੀ ਪਾਸੇ ਲਾਤਾ, ਤੇ ਹੁਣ ਉਹਨਾਂ ਨੂੰ ਗਰਾਊਂਡਾਂ ਦਿੱਤੀਆਂ ਜਾਣ।
ਹੂੰ ਜੀ। ਹੂੰ ਜੀ ਬਿਲਕੁਲ।
ਪਿੰਡਾਂ 'ਚ ਗਰਾਊਂਡਸ ਬਣ ਰਹੀਆਂ ਨੇ, ਏ ਕਲਾਸ ਗਰਾਊਂਡਸ ਬਣਨਗੀਆਂ, ਤਾਂ ਹੀ ਨਸ਼ੇ ਤੋਂ ਦੂਰ ਹੋਣਗੇ।
ਹੂੰ
ਵਿਹਲਾ ਮਨ ਸ਼ੈਤਾਨ ਦਾ ਘਰ, ਠੀਕ ਹੈ।
ਬਿਲਕੁਲ।
ਸੋ ਮਾਨ ਸਾਹਿਬ ਦਾ ਆਈਡੀਆ ਹੈ, ਤੁਸੀਂ ਹਰੇਕ ਕੈਬਨਿਟ ਦਾ ਫੈਸਲਾ ਦੇਖਿਓ, ਉਹ ਲੋਕਾਂ ਦੇ ਇੰਟਰਸਟ ਦਾ ਹੁੰਦਾ, ਉਹ ਪਾਲਿਸੀ, ਉਹ ਗੱਲ ਯੂਥ ਦੇ ਇੰਟਰਸਟ ਦੀ ਹੁੰਦੀ ਆ।
ਹੂੰ
ਸੋ ਸਾਡੀ ਸਰਕਾਰ ਉਸ ਪਾਸੇ ਨੂੰ ਕੰਮ ਕਰ ਰਹੀ ਹੈ, ਲੋਕਾਂ ਦੇ ਲਈ ਕੰਮ ਕਰਾਂਗੇ, ਲੋਕਾਂ ਚੋਂ ਚੁਣ ਕੇ ਆਏ, ਲੋਕਾਂ ਨੂੰ ਹੀ ਸਮਰਪਿਤ ਹੈ।
ਹੂੰ ਜੀ। ਸੋ ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਸੋ ਗੱਲਬਾਤ ਕੀਤੀ ਹੈ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਜੋ ਇਹ ਪ੍ਰੋਗਰਾਮ ਜੋ ਕੀਤਾ ਗਿਆ ਸੀ, ਇਸ ਪ੍ਰੋਗਰਾਮ ਦੇ ਵਿੱਚ ਸਾਰੇ ਹੀ ਜੋ ਚੁਣੇ ਗਏ ਨੁਮਾਇੰਦੇ ਅੱਜ ਪਹੁੰਚਦੇ ਨੇ ਔਰ ਇੱਥੇ ਗੱਲਬਾਤ ਹੁੰਦੀ ਹੈ। ਸੋ ਤੁਸੀਂ ਵੀ ਜ਼ਰੂਰ ਦੱਸਿਓ ਕਿ ਆਮ ਆਦਮੀ ਪਾਰਟੀ ਦਾ ਕਾਰਜਕਾਲ ਹੁਣ ਲਗਭਗ ਚਾਰ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਵੈ, ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੈ, ਕਿਵੇਂ ਦੇਖਦੇ ਹੋ ਸੀਐਮ ਮਾਨ ਦੇ ਇਸ ਕਾਰਜਕਾਲ ਨੂੰ?